ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਇਹ ਵੀਡੀਓ ਵਿੱਚ ਤੁਹਾਨੂੰ ਮਿਲੇਗਾ, ਡਿਪੋਰਟ ਕਰਨ ਤੋਂ ਦੋ ਘੰਟੇ ਪਹਿਲਾਂ ਕੈਨੇਡਾ 'ਚ ਕੀ ਹੋਇਆ ਇਸ ਪੰਜਾਬੀ ਨਾਲ। ਸੱਚਾਈ ਸੁਣ ਕੇ ਰੌਂਗਟੇ ਖੜੇ ਹੋ ਜਾਣਗੇ। ਅੱਜ ਅਸੀਂ ਤੁਹਾਨੂੰ ਇੱਕ ਅਜਿਹੀ ਕਹਾਣੀ ਸੁਣਾਉਣ ਜਾ ਰਹੇ ਹਾਂ ਜਿਸ ਨੂੰ ਸੁਣ ਕੇ ਤੁਹਾਡੀਆਂ ਅੱਖਾਂ ਵਿੱਚੋਂ ਹੰਝੂ ਆ ਜਾਣਗੇ ਤੇ ਨਾਲ ਹੀ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ। ਇਹ ਕਹਾਣੀ ਹੈ ਹਰਪ੍ਰੀਤ ਸਿੰਘ ਦੀ, ਜੋ ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਦਾ ਵਸਨੀਕ ਸੀ ਅਤੇ ਕੈਨੇਡਾ ਵਿੱਚ ਆਪਣੇ ਸੁਨਹਿਰੀ ਭਵਿੱਖ ਦਾ ਸੁਪਨਾ ਲੈ ਕੇ ਆਇਆ ਸੀ। ਹਰਪ੍ਰੀਤ ਨੇ ਪਿਛਲੇ ਪੰਜ ਸਾਲਾਂ ਵਿੱਚ ਦਿਨ-ਰਾਤ ਇੱਕ ਕਰਕੇ ਮਿਹਨਤ ਕੀਤੀ। ਟਰੱਕ ਡਰਾਈਵਿੰਗ ਤੋਂ ਲੈ ਕੇ ਫਾਰਮਾਂ ਵਿੱਚ ਕੰਮ ਕਰਨ ਤੱਕ ਹਰ ਔਖਾ ਕੰਮ ਕੀਤਾ, ਤਾਂ ਜੋ ਉਹ ਆਪਣਾ ਪੱਕਾ ਹੋਣ ਦਾ ਸੁਪਨਾ ਪੂਰਾ ਕਰ ਸਕੇ। ਉਸ ਦੀ ਫਾਈਲ ਇਮੀਗ੍ਰੇਸ਼ਨ ਵਿਭਾਗ ਵਿੱਚ ਲੱਗੀ ਹੋਈ ਸੀ ਅਤੇ ਉਸ ਨੂੰ ਪੂਰੀ ਉਮੀਦ ਸੀ ਕਿ ਸਭ ਠੀਕ ਹੋ ਜਾਵੇਗਾ। ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਇੱਕ ਸਵੇਰ ਜਦੋਂ ਉਹ ਆਪਣੇ ਕਮਰੇ ਵਿੱਚ ਬੈਠਾ ਚਾਹ ਪੀ ਰਿਹਾ ਸੀ, ਤਾਂ ਉਸ ਦੇ ਫੋਨ ਦੀ ਘੰਟੀ ਵੱਜੀ। ਇਹ ਉਸ ਦੇ ਇਮੀਗ੍ਰੇਸ਼ਨ ਕੰਸਲਟੈਂਟ ਦਾ ਫੋਨ ਸੀ, ਜਿਸ ਦੀ ਆਵਾਜ਼ ਵਿੱਚ ਡੂੰਘੀ ਚਿੰਤਾ ਸੀ। ਕੰਸਲਟੈਂਟ ਨੇ ਦੱਸਿਆ ਕਿ ਉਸ ਦੀ ਅਰਜ਼ੀ ਰੱਦ ਹੋ ਗਈ ਹੈ ਅਤੇ ਉਸ ਨੂੰ ਅਗਲੇ ਅਠਤਾਲੀ ਘੰਟਿਆਂ ਵਿੱਚ ਦੇਸ਼ ਛੱਡਣ ਦਾ ਹੁਕਮ ਆ ਗਿਆ ਹੈ। ਇਹ ਸੁਣ ਕੇ ਹਰਪ੍ਰੀਤ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਸਨੇ ਆਪਣੇ ਪਿੰਡ ਦੀ ਜ਼ਮੀਨ ਵੇਚ ਕੇ ਅਤੇ ਕਰਜ਼ਾ ਚੁੱਕ ਕੇ ਕੈਨੇਡਾ ਆਉਣ ਦਾ ਜੋਖਮ ਲਿਆ ਸੀ ਤੇ ਹੁਣ ਸਭ ਕੁਝ ਖਤਮ ਹੋ ਗਿਆ ਸੀ। ਅਗਲੇ ਦੋ ਦਿਨ ਉਸਨੇ ਨਾ ਕੁਝ ਖਾਧਾ ਅਤੇ ਨਾ ਹੀ ਸੁੱਤਾ। ਡਿਪੋਰਟੇਸ਼ਨ ਦੀ ਤਰੀਕ ਅਤੇ ਸਮਾਂ ਤੈਅ ਹੋ ਚੁੱਕਿਆ ਸੀ ਅਤੇ ਏਅਰਪੋਰਟ ਜਾਣ ਲਈ ਸਿਰਫ ਦੋ ਘੰਟੇ ਬਾਕੀ ਸਨ। ਉਸ ਆਖਰੀ ਪਲ ਵਿੱਚ ਕੀ ਹੋਇਆ, ਉਹ ਸੁਣ ਕੇ ਤੁਹਾਡੇ ਦਿਲ ਦੀ ਧੜਕਣ ਤੇਜ਼ ਹੋ ਜਾਵੇਗੀ। ਡਿਪੋਰਟੇਸ਼ਨ ਤੋਂ ਠੀਕ ਦੋ ਘੰਟੇ ਪਹਿਲਾਂ ਹਰਪ੍ਰੀਤ ਆਪਣੇ ਛੋਟੇ ਜਿਹੇ ਕਿਰਾਏ ਦੇ ਕਮਰੇ ਵਿੱਚ ਬੈਠਾ ਸੀ। ਉਸ ਦਾ ਸਾਰਾ ਸਮਾਨ ਇੱਕ ਪੁਰਾਣੇ ਬੈਗ ਵਿੱਚ ਬੰਦ ਸੀ। ਉਸ ਦੀਆਂ ਅੱਖਾਂ ਵਿੱਚ ਇੱਕ ਅਜਿਹੀ ਉਦਾਸੀ ਸੀ ਜੋ ਸ਼ਬਦਾਂ ਵਿੱਚ ਬਿਆਨ ਨਹੀਂ ਕੀਤੀ ਜਾ ਸਕਦੀ। ਉਹਨੂੰ ਕੈਨੇਡਾ ਦੇ ਹਰ ਕੋਨੇ, ਹਰ ਸੜਕ, ਹਰ ਥਾਂ ਤੋਂ ਇੱਕ ਅਜੀਬ ਜਿਹੀ ਵਿਦਾਈ ਮਹਿਸੂਸ ਹੋ ਰਹੀ ਸੀ, ਜਿੱਥੇ ਉਸਨੇ ਆਪਣੇ ਸੁਪਨਿਆਂ ਨੂੰ ਪਾਲਿਆ ਸੀ। ਉਸ ਨੂੰ ਯਾਦ ਆਇਆ ਕਿਵੇਂ ਉਹ ਪਹਿਲੀ ਵਾਰ ਬਰੈਂਪਟਨ ਵਿੱਚ ਆਇਆ ਸੀ, ਕਿਵੇਂ ਉਸਨੇ ਪਹਿਲੀ ਨੌਕਰੀ ਲੱਭਣ ਲਈ ਸੰਘਰਸ਼ ਕੀਤਾ ਤੇ ਕਿਵੇਂ ਉਸਨੇ ਰਾਤਾਂ ਨੂੰ ਕੰਬਲ ਵਿੱਚ ਲੁਕ ਕੇ ਆਪਣੇ ਪਰਿਵਾਰ ਨਾਲ ਗੱਲ ਕੀਤੀ ਸੀ, ਜਿਨ੍ਹਾਂ ਨੂੰ ਉਹ ਕਹਿੰਦਾ ਸੀ ਕਿ ਉਹ ਬਹੁਤ ਖੁਸ਼ ਹੈ ਤੇ ਉਸ ਦਾ ਕੰਮ ਵਧੀਆ ਚੱਲ ਰਿਹਾ ਹੈ, ਜਦਕਿ ਅਸਲੀਅਤ ਵਿੱਚ ਉਹ ਸਖਤ ਮਿਹਨਤ ਕਰ ਰਿਹਾ ਸੀ। ਉਸਨੇ ਆਪਣਾ ਪਾਸਪੋਰਟ, ਜਿਸ ਤੇ ਡਿਪੋਰਟੇਸ਼ਨ ਦੇ ਹੁਕਮ ਦੀ ਮੋਹਰ ਲੱਗੀ ਹੋਈ ਸੀ, ਆਪਣੇ ਹੱਥ ਵਿੱਚ ਫੜਿਆ ਹੋਇਆ ਸੀ।
ਉਸ ਨੂੰ ਲੱਗ ਰਿਹਾ ਸੀ ਕਿ ਉਹ ਇੱਕ ਹਾਰਿਆ ਹੋਇਆ ਸਿਪਾਹੀ ਹੈ ਜੋ ਆਪਣੀ ਜੰਗ ਅੱਧ ਵਿਚਾਲੇ ਛੱਡ ਕੇ ਵਾਪਸ ਜਾ ਰਿਹਾ ਹੈ। ਉਸ ਦੇ ਦੋਸਤ ਜੱਸਾ ਅਤੇ ਮਨਜੀਤ, ਜੋ ਉਸ ਨੂੰ ਏਅਰਪੋਰਟ ਛੱਡਣ ਆਏ ਸਨ, ਬਾਹਰ ਕਾਰ ਵਿੱਚ ਉਸ ਦਾ ਇੰਤਜ਼ਾਰ ਕਰ ਰਹੇ ਸਨ। ਉਹ ਜਾਣਦਾ ਸੀ ਕਿ ਜਦੋਂ ਉਹ ਵਾਪਸ ਜਾਵੇਗਾ ਤਾਂ ਉਸ ਦੇ ਪਿੰਡ ਵਾਲੇ ਕੀ ਕਹਿਣਗੇ। ਉਹਨਾਂ ਤਾਨਿਆਂ ਅਤੇ ਸ਼ਰਮਿੰਦਗੀ ਬਾਰੇ ਸੋਚ ਕੇ ਹੀ ਉਸ ਦਾ ਦਿਲ ਡੁੱਬ ਰਿਹਾ ਸੀ। ਉਸ ਨੂੰ ਲੱਗਿਆ ਜਿਵੇਂ ਕੈਨੇਡਾ ਨੇ ਉਸ ਨੂੰ ਆਪਣੇ ਹੱਥਾਂ ਨਾਲ ਚੁੱਕਿਆ ਤੇ ਫਿਰ ਬੇਰਹਿਮੀ ਨਾਲ ਹੇਠਾਂ ਸੁੱਟ ਦਿੱਤਾ। ਇਹ ਸਾਰੇ ਖਿਆਲ ਉਸ ਦੇ ਦਿਮਾਗ ਵਿੱਚ ਘੁੰਮ ਰਹੇ ਸਨ, ਜਦੋਂ ਅਚਾਨਕ ਉਸ ਦੇ ਦੋਸਤ ਜੱਸੇ ਨੇ ਦਰਵਾਜ਼ਾ ਖੋਲ੍ਹਿਆ। ਉਸ ਦੇ ਚਿਹਰੇ ਤੇ ਘਬਰਾਹਟ ਅਤੇ ਇੱਕ ਅਜੀਬ ਜਿਹੀ ਚਮਕ ਸੀ। ਜੱਸੇ ਨੇ ਹਰਪ੍ਰੀਤ ਨੂੰ ਬੁਲਾਇਆ ਅਤੇ ਕਿਹਾ ਕਿ ਬਾਹਰ ਇੱਕ ਬੰਦਾ ਉਸ ਨਾਲ ਜ਼ਰੂਰੀ ਗੱਲ ਕਰਨਾ ਚਾਹੁੰਦਾ ਹੈ, ਜਿਸ ਨੇ ਦੱਸਿਆ ਕਿ ਉਹ ਇਮੀਗ੍ਰੇਸ਼ਨ ਵਿਭਾਗ ਤੋਂ ਆਇਆ ਹੈ। ਹਰਪ੍ਰੀਤ ਦੇ ਮਨ ਵਿੱਚ ਆਇਆ ਕਿ ਸ਼ਾਇਦ ਇਹ ਕੋਈ ਆਖਰੀ ਫਾਰਮੈਲਿਟੀ ਹੋਵੇਗੀ, ਪਰ ਜਦੋਂ ਉਹ ਬਾਹਰ ਨਿਕਲਿਆ ਤਾਂ ਉਸ ਨੂੰ ਜੋ ਸੱਚਾਈ ਪਤਾ ਲੱਗੀ, ਉਹ ਕਿਸੇ ਚਮਤਕਾਰ ਤੋਂ ਘੱਟ ਨਹੀਂ ਸੀ। ਜਦੋਂ ਹਰਪ੍ਰੀਤ ਕਮਰੇ ਤੋਂ ਬਾਹਰ ਆਇਆ ਤਾਂ ਸਾਹਮਣੇ ਇੱਕ ਸੂਟ ਬੂਟ ਵਾਲਾ ਅਫਸਰ ਖੜ੍ਹਾ ਸੀ, ਜੋ ਕਿਸੇ ਸਰਕਾਰੀ ਵਿਭਾਗ ਦਾ ਲੱਗ ਰਿਹਾ ਸੀ। ਅਫਸਰ ਨੇ ਆਪਣਾ ਪਛਾਣ ਪੱਤਰ ਦਿਖਾਇਆ ਅਤੇ ਕਿਹਾ, "ਹਰਪ੍ਰੀਤ ਸਿੰਘ, ਮੈਂ ਤੁਹਾਨੂੰ ਇੱਕ ਅਹਿਮ ਖਬਰ ਦੇਣ ਆਇਆ ਹਾਂ।" ਹਰਪ੍ਰੀਤ ਦਾ ਦਿਲ ਜ਼ੋਰ ਨਾਲ ਧੜਕਣ ਲੱਗਾ। ਉਸਨੇ ਸੋਚਿਆ ਕਿ ਸ਼ਾਇਦ ਉਸ ਦੀ ਡਿਪੋਰਟੇਸ਼ਨ ਵਿੱਚ ਕੋਈ ਕਾਨੂੰਨੀ ਅੜਚਨ ਆ ਗਈ ਹੈ। ਅਫਸਰ ਨੇ ਇੱਕ ਮੋਟਾ ਜਿਹਾ ਲਿਫਾਫਾ ਉਸ ਦੇ ਹੱਥ ਵਿੱਚ ਫੜਾਇਆ ਅਤੇ ਬਹੁਤ ਹੀ ਸ਼ਾਂਤ ਲਹਿਜ਼ੇ ਵਿੱਚ ਬੋਲਿਆ, "ਪਿਛਲੇ ਹਫ਼ਤੇ ਤੁਹਾਡੇ ਵੱਲੋਂ ਕੀਤੀ ਗਈ ਇੱਕ ਕਾਰਵਾਈ ਦਾ ਮਾਮਲਾ ਉੱਪਰਲੇ ਅਧਿਕਾਰੀਆਂ ਦੇ ਧਿਆਨ ਵਿੱਚ ਆਇਆ ਹੈ। ਅਸੀਂ ਤੁਹਾਡੀ ਫਾਈਲ ਦੀ ਦੁਬਾਰਾ ਸਮੀਖਿਆ ਕੀਤੀ ਹੈ ਅਤੇ ਜੋ ਅਸੀਂ ਪਾਇਆ ਹੈ, ਉਸਨੇ ਕਾਨੂੰਨ ਦੀਆਂ ਕਿਤਾਬਾਂ ਨੂੰ ਵੀ ਬਦਲ ਦਿੱਤਾ ਹੈ।" ਹਰਪ੍ਰੀਤ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ। ਉਸ ਦੇ ਦਿਮਾਗ ਵਿੱਚ ਪਿਛਲੇ ਹਫ਼ਤੇ ਦੀਆਂ ਘਟਨਾਵਾਂ ਘੁੰਮਣ ਲੱਗੀਆਂ। ਉਸ ਨੂੰ ਯਾਦ ਆਇਆ ਕਿਵੇਂ ਉਹ ਟਰੱਕ ਚਲਾ ਰਿਹਾ ਸੀ ਅਤੇ ਉਸਨੇ ਸੜਕ ਤੇ ਹੋਏ ਇੱਕ ਭਿਆਨਕ ਹਾਦਸੇ ਵਿੱਚ ਇੱਕ ਬਜ਼ੁਰਗ ਕੈਨੇਡੀਅਨ ਜੋੜੇ ਨੂੰ ਬਚਾਇਆ ਸੀ। ਉਸਨੇ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਖਤਰਨਾਕ ਤਰੀਕੇ ਨਾਲ ਆਪਣੇ ਟਰੱਕ ਨੂੰ ਰੋਕਿਆ ਅਤੇ ਅੱਗ ਲੱਗ ਚੁੱਕੀ ਕਾਰ ਵਿੱਚੋਂ ਉਹਨਾਂ ਨੂੰ ਬਾਹਰ ਕੱਢਿਆ ਸੀ। ਉਸ ਹਾਦਸੇ ਦੇ ਗਵਾਹਾਂ ਨੇ ਉਸ ਦੀ ਬਹਾਦਰੀ ਦੀ ਕਹਾਣੀ ਮੀਡੀਆ ਅਤੇ ਪੁਲਿਸ ਤੱਕ ਪਹੁੰਚਾਈ ਸੀ। ਹੁਣ ਅਫਸਰ ਨੇ ਉਸ ਲਿਫਾਫੇ ਵਿੱਚੋਂ ਇੱਕ ਦਸਤਾਵੇਜ਼ ਕੱਢਿਆ ਅਤੇ ਹਰਪ੍ਰੀਤ ਦੇ ਸਾਹਮਣੇ ਰੱਖ ਦਿੱਤਾ। ਉਹ ਦਸਤਾਵੇਜ਼ ਕਿਸੇ ਹੋਰ ਭਾਸ਼ਾ ਵਿੱਚ ਸੀ, ਪਰ ਉਸ ਦੇ ਸਿਰਲੇਖ ਵਿੱਚ ਵੱਡੇ-ਵੱਡੇ ਅੱਖਰਾਂ ਵਿੱਚ ਲਿਖਿਆ ਸੀ, Humanitarian and Compassionate Grounds Approval, ਯਾਨੀ ਕਿ ਮਨੁੱਖੀ ਅਤੇ ਦਇਆ ਦੇ ਆਧਾਰ ਤੇ ਪ੍ਰਵਾਨਗੀ।
ਅਫਸਰ ਨੇ ਮੁਸਕਰਾਉਂਦੇ ਹੋਏ ਕਿਹਾ, "ਹਰਪ੍ਰੀਤ, ਤੁਹਾਡੀ ਡਿਪੋਰਟੇਸ਼ਨ ਰੋਕ ਦਿੱਤੀ ਗਈ ਹੈ ਅਤੇ ਤੁਹਾਡੀ ਪੱਕੇ ਹੋਣ ਦੀ ਅਰਜ਼ੀ ਨੂੰ ਤੁਰੰਤ ਪ੍ਰਭਾਵ ਨਾਲ ਮਨਜ਼ੂਰੀ ਦੇ ਦਿੱਤੀ ਗਈ ਹੈ। ਤੁਹਾਡੇ ਵੱਲੋਂ ਦਿਖਾਈ ਗਈ ਬਹਾਦਰੀ ਕੈਨੇਡਾ ਦੇ ਕਦਰਾਂ ਕੀਮਤਾਂ ਦੀ ਪ੍ਰਤੀਕ ਹੈ ਅਤੇ ਅਜਿਹੇ ਨਾਗਰਿਕਾਂ ਨੂੰ ਗੁਆਉਣਾ ਕੈਨੇਡਾ ਲਈ ਇੱਕ ਵੱਡਾ ਨੁਕਸਾਨ ਹੁੰਦਾ। ਵਧਾਈਆਂ, ਤੁਸੀਂ ਹੁਣ ਇੱਕ ਕੈਨੇਡਾ ਦੇ ਪੱਕੇ ਵਸਨੀਕ ਹੋ।" ਇਹ ਖ਼ਬਰ ਸੁਣ ਕੇ ਹਰਪ੍ਰੀਤ ਦੀਆਂ ਅੱਖਾਂ ਵਿੱਚੋਂ ਖੁਸ਼ੀ ਦੇ ਹੰਝੂ ਵਹਿ ਤੁਰੇ। ਉਸਨੇ ਕਦੀ ਸੋਚਿਆ ਵੀ ਨਹੀਂ ਸੀ ਕਿ ਉਸਦੀ ਇੱਕ ਨੇਕੀ ਦਾ ਬਦਲਾ ਉਸਨੂੰ ਇਸ ਤਰ੍ਹਾਂ ਮਿਲੇਗਾ। ਡਿਪੋਰਟੇਸ਼ਨ ਤੋਂ ਸਿਰਫ ਦੋ ਘੰਟੇ ਪਹਿਲਾਂ, ਜਦੋਂ ਉਸਨੇ ਆਪਣੀ ਸਾਰੀ ਉਮੀਦ ਛੱਡ ਦਿੱਤੀ ਸੀ, ਉਦੋਂ ਉਸਦੀ ਕਿਸਮਤ ਨੇ ਅਜਿਹਾ ਪਲਟਾ ਖਾਧਾ। ਇਹ ਸੱਚਾਈ ਸੁਣ ਕੇ ਜੱਸਾ ਅਤੇ ਮਨਜੀਤ ਵੀ ਭਾਵੁਕ ਹੋ ਗਏ ਅਤੇ ਉਹਨਾਂ ਨੇ ਭੱਜ ਕੇ ਹਰਪ੍ਰੀਤ ਨੂੰ ਗਲੇ ਲਗਾ ਲਿਆ। ਉਸ ਸਮੇਂ ਉਸ ਛੋਟੇ ਜਿਹੇ ਕਮਰੇ ਵਿੱਚ ਖੁਸ਼ੀ ਦਾ ਮਾਹੌਲ ਬਣ ਗਿਆ, ਜਿੱਥੇ ਥੋੜ੍ਹੀ ਦੇਰ ਪਹਿਲਾਂ ਮਾਯੂਸੀ ਛਾਈ ਹੋਈ ਸੀ। ਹਰਪ੍ਰੀਤ ਨੇ ਆਪਣੇ ਪਿੰਡ ਵਿੱਚ ਆਪਣੇ ਮਾਤਾ-ਪਿਤਾ ਨੂੰ ਫੋਨ ਕੀਤਾ ਅਤੇ ਜਦੋਂ ਉਸਨੇ ਦੱਸਿਆ ਕਿ ਉਹ ਡਿਪੋਰਟ ਨਹੀਂ ਹੋ ਰਿਹਾ, ਸਗੋਂ ਹੁਣ ਪੱਕਾ ਹੋ ਗਿਆ ਹੈ, ਤਾਂ ਉਸਦੀ ਮਾਂ ਦੀ ਖੁਸ਼ੀ ਦਾ ਕੋਈ ਠਿਕਾਣਾ ਨਹੀਂ ਰਿਹਾ। ਇਹ ਸੱਚਮੁੱਚ ਇੱਕ ਅਜਿਹਾ ਚਮਤਕਾਰ ਸੀ ਜੋ ਸਿਰਫ ਫਿਲਮਾਂ ਵਿੱਚ ਹੀ ਦੇਖਣ ਨੂੰ ਮਿਲਦਾ ਹੈ। ਇਸ ਕਹਾਣੀ ਦਾ ਸਭ ਤੋਂ ਵੱਡਾ ਨੈਤਿਕ ਮੁੱਲ ਇਹ ਹੈ ਕਿ ਨੇਕੀ ਕਦੇ ਵੀ ਵਿਅਰਥ ਨਹੀਂ ਜਾਂਦੀ। ਹਰਪ੍ਰੀਤ ਨੇ ਕਿਸੇ ਸਵਾਰਥ ਤੋਂ ਬਿਨਾਂ ਦੂਜਿਆਂ ਦੀ ਮਦਦ ਕੀਤੀ ਅਤੇ ਉਸ ਦੇ ਇਸ ਸਵਾਰਥ ਰਹਿਤ ਕਾਰਜ ਨੇ ਉਸ ਨੂੰ ਉਹ ਸਭ ਕੁਝ ਦਿੱਤਾ ਜਿਸ ਲਈ ਉਹ ਇੰਨੇ ਸਾਲਾਂ ਤੋਂ ਮਿਹਨਤ ਕਰ ਰਿਹਾ ਸੀ। ਇਹ ਕਹਾਣੀ ਸਾਨੂੰ ਇਹ ਵੀ ਸਿਖਾਉਂਦੀ ਹੈ ਕਿ ਜ਼ਿੰਦਗੀ ਵਿੱਚ ਕਿੰਨੀ ਵੀ ਮੁਸ਼ਕਲ ਕਿਉਂ ਨਾ ਆ ਜਾਵੇ, ਆਖਰੀ ਪਲ ਤੱਕ ਉਮੀਦ ਨਹੀਂ ਛੱਡਣੀ ਚਾਹੀਦੀ। ਸੋ ਦੋਸਤੋ, ਇਸ ਕਹਾਣੀ ਤੋਂ ਸਿੱਖੋ ਕਿ ਹਮੇਸ਼ਾ ਚੰਗੇ ਕੰਮ ਕਰਦੇ ਰਹੋ, ਕਿਉਂਕਿ ਤੁਸੀਂ ਨਹੀਂ ਜਾਣਦੇ ਕਿ ਤੁਹਾਡੀ ਕਿਹੜੀ ਨੇਕੀ ਤੁਹਾਨੂੰ ਸਭ ਤੋਂ ਵੱਡੀ ਮੁਸੀਬਤ ਵਿੱਚੋਂ ਕੱਢ ਲਵੇਗੀ। ਇਹ ਇੱਕ ਅਜਿਹਾ ਮਹੱਤਵਪੂਰਨ ਸੁਨੇਹਾ ਹੈ ਜੋ ਅੱਜ ਦੇ ਸੰਸਾਰ ਵਿੱਚ ਹਰ ਇੱਕ ਲਈ ਜ਼ਰੂਰੀ ਹੈ, ਕਿਉਂਕਿ ਮਨੁੱਖਤਾ ਤੋਂ ਵੱਡਾ ਕੋਈ ਧਰਮ ਨਹੀਂ ਹੁੰਦਾ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ।